ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਸਸਕਾਰ ਤੱਕ ਸਾਖੀਆਂ ਦੀ ਲੜੀ ਸ਼ੁਰੂ ਕਰ ਰਹੇ ਹਾਂ। ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਖੀਆਂ ਸਰਵਣ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸ਼ਹਾਦਤ ਤੋਂ ਸਸਕਾਰ ਯਾਤਰਾ ਦੀ ਲੜੀ ਵਿੱਚ ਪਹਿਲੀ ਸਾਖੀ ਗਰੀਬ ਆਜੜੀ ਦੀ ਮਨੋਕਾਮਨਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੂਰੀ ਕੀਤੀ, ਇਹ ਸਰਵਣ ਕਰੋ ਜੀ। ਬਾਦਸ਼ਾਹ ਔਰੰਗਜ਼ੇਬ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗ੍ਰਿਫਤਾਰੀ ਤੇ 500 ਸੋਨੇ ਦੀਆਂ ਮੋਹਰਾਂ ਦਾ ਇਨਾਮ ਰੱਖ ਦਿੱਤਾ ਸੀ। ਇਸ ਇਨਾਮ ਦੀ ਚਰਚਾ ਪੂਰੇ ਹਿੰਦੁਸਤਾਨ ਵਿੱਚ ਹੋ ਗਈ ਸੀ। ਆਗਰੇ ਦੇ ਇੱਕ ਗਰੀਬ ਆਜੜੀ ਹਸਨ ਅਲੀ ਨੇ ਵੀ ਇਸ ਇਨਾਮ ਬਾਰੇ ਸੁਣਿਆ ਤਾਂ ਉਸ ਦੇ ਮਨ ਵਿੱਚ ਫੁਰਨਾ ਬਣਿਆ ਕਿ ਕਿਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਗਰੇ ਵਿੱਚ ਆ ਜਾਣ ਅਤੇ ਮੈਂ ਉਹਨਾਂ ਨੂੰ ਗ੍ਰਿਫਤਾਰ ਕਰਵਾ ਕੇ ਇਹ ਇਨਾਮ ਹਾਸਲ ਕਰ ਲਵਾਂ ਅਤੇ ਇਸ ਤਰ੍ਹਾਂ ਮੇਰੀ ਗਰੀਬੀ ਦੂਰ ਹੋ ਜਾਵੇਗੀ। ਉਸ ਦਾ ਇਹ ਫੁਰਨਾ ਉਸ ਦੇ ਮਨ ਵਿੱਚ ਘਰ ਕਰ ਗਿਆ ਅਤੇ ਉਹ ਅੱਠੋਂ ਪਹਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਹੀ ਸੋਚਦਾ ਰਿਹਾ। ਭਾਵੇਂ ਉਸ ਦੀ ਭਾਵਨਾ ਗਲਤ ਸੀ, ਪਰ ਅੱਠੋਂ ਪਹਿਰ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਸੋਚ ਰਿਹਾ ਸੀ। ਦਿਆਲੂ ਅਤੇ ਕਿਰਪਾਲੂ ਗੁਰੂ ਜੀ ਨੇ ਇੱਕ ਗਰੀਬ ਆਜੜੀ ਦੀ ਮਨੋਕਾਮਨਾ ਪੂਰੀ ਕਰਨ ਲਈ ਅਨੰਦਪੁਰ ਸਾਹਿਬ ਤੋਂ ਦਿੱਲੀ ਜਾਂਦਿਆਂ ਆਗਰੇ ਵੱਲ ਚਾਲੇ ਪਾ ਦਿੱਤੇ। ਗੁਰੂ ਜੀ ਆਪਣੇ ਪੰਜ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ ਅਤੇ ਭਾਈ ਜੈਤਾ ਜੀ ਸਮੇਤ ਆਗਰੇ ਦੇ ਇੱਕ ਬਾਗ ਵਿੱਚ ਆ ਕੇ ਬਿਰਾਜਮਾਨ ਹੋ ਗਏ ਸਨ। ਗੁਰੂ ਜੀ ਦੇ ਦਰਸ਼ਨਾਂ ਨਾਲ ਬਾਗ ਦੇ ਸਭ ਫੁੱਲ ਬੂਟੇ ਟਹਿਕਣ ਲੱਗ ਪਏ ਸਨ। ਪੰਛੀਆਂ ਨੇ ਵੀ ਪਰਮੇਸ਼ਰ ਦਾ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ ਸੀ। ਹਸਨ ਅਲੀ ਵੀ ਕੁਦਰਤੀ ਉਸ ਬਾਗ ਵਿੱਚ ਪਹੁੰਚ ਗਿਆ। ਉਸਨੇ ਗੁਰੂ ਜੀ ਦਾ ਸ਼ਾਹੀ ਠਾਠ ਦੇਖਿਆ ਤਾਂ ਉਸਨੇ ਸੋਚਿਆ ਕਿ ਇਹ ਜ਼ਰੂਰ ਕਿਸੇ ਰਿਆਸਤ ਦੇ ਰਾਜੇ ਮਹਾਰਾਜੇ ਹੋਣਗੇ। ਉਹ ਗੁਰੂ ਜੀ ਦੇ ਚਰਨਾਂ ਵਿੱਚ ਆਇਆ ਅਤੇ ਉਸਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਂ ਇੱਕ ਬਹੁਤ ਗਰੀਬ ਆਦਮੀ ਹਾਂ, ਮੇਰੇ ਤੇ ਕੁਝ ਕਿਰਪਾ ਕਰੋ ਤਾਂ ਕਿ ਮੇਰੀ ਇਹ ਗਰੀਬੀ ਦੂਰ ਹੋ ਜਾਵੇ। ਗੁਰੂ ਜੀ ਨੇ ਉਸ ਨੂੰ ਕਿਹਾ, ਅਸੀਂ ਇੱਥੇ ਤੇਰੀ ਗਰੀਬੀ ਦੂਰ ਕਰਨ ਵਾਸਤੇ ਹੀ ਆਏ ਹਾਂ, ਤੂੰ ਫਿਕਰ ਨਾ ਕਰ, ਅਸੀਂ ਤੇਰੀ ਝੋਲੀ ਭਰ ਕੇ ਹੀ ਇੱਥੋਂ ਜਾਵਾਂਗੇ। ਗੁਰੂ ਜੀ ਨੇ ਹਸਨ ਅਲੀ ਨੂੰ ਹੁਕਮ ਕੀਤਾ ਕਿ ਸਾਨੂੰ ਕਿਤੋਂ ਜਲ ਲਿਆ ਕੇ ਛਕਾਓ। ਹਸਨ ਅਲੀ ਨੇ ਕਿਹਾ ਕਿ ਮਹਾਰਾਜ, ਇੱਥੋਂ ਦਾ ਜਲ ਖਾਰਾ ਹੈ ਅਤੇ ਇਹ ਪੀਣ ਯੋਗ ਨਹੀਂ ਹੈ। ਗੁਰੂ ਜੀ ਨੇ ਕਿਹਾ ਕਿ ਤੂੰ ਜਲ ਲੈ ਕੇ ਆ। ਹਸਨ ਅਲੀ ਜਲ ਲੈ ਕੇ ਆਇਆ ਤਾਂ ਉਹ ਜਲ ਮਿੱਠਾ ਹੋ ਗਿਆ ਸੀ। ਇਸ ਸਥਾਨ ਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰੂ ਕਾ ਤਾਲ ਸੁਸ਼ੋਭਿਤ ਹੈ। ਗੁਰਸਥਾਨ ਦੇ ਸਾਰੇ ਸਥਾਨ ਤੇ ਅੰਦਰ ਜੋ ਜਲ ਮਿੱਠਾ ਹੈ, ਬਾਕੀ ਆਸ-ਪਾਸ ਦਾ ਜਲ ਖਾਰਾ ਹੈ। ਗੁਰੂ ਜੀ ਦੇ ਸਮੇਂ ਦਾ ਖੂਹ ਅਤੇ ਬੋਹੜ ਵੀ ਅਜੇ ਉਸ ਸਥਾਨ ਤੇ ਸੁਸ਼ੋਭਿਤ ਹੈ ਅਤੇ ਸੰਗਤਾਂ ਗੁਰੂ ਸਾਹਿਬ ਦੇ ਸਮੇਂ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਦੀਆਂ ਹਨ। ਜਲ ਛਕਣ ਤੋਂ ਬਾਅਦ ਗੁਰੂ ਜੀ ਨੇ ਹੀਰੇ ਜੜੀ ਇੱਕ ਅੰਗੂਠੀ ਅਤੇ ਕੀਮਤੀ ਦੁਸ਼ਾਲਾ ਹਸਨ ਅਲੀ ਨੂੰ ਦਿੱਤਾ ਅਤੇ ਉਸ ਨੂੰ ਹੁਕਮ ਕੀਤਾ, ਬਾਜ਼ਾਰ ਵਿੱਚ ਜਾਓ, ਇਸ ਅੰਗੂਠੀ ਦੀ ਮਠਿਆਈ ਲੈ ਲਓ ਅਤੇ ਇਸ ਦੁਸ਼ਾਲੇ ਵਿੱਚ ਬੰਨ੍ਹ ਕੇ ਇੱਥੇ ਲੈ ਆਵੋ। ਹਸਨ ਅਲੀ ਆਗਰੇ ਦੇ ਬਾਜ਼ਾਰ ਵਿੱਚ ਗਿਆ। ਇੱਕ ਹਲਵਾਈ ਦੀ ਦੁਕਾਨ ਤੇ ਜਾ ਕੇ ਉਸਨੇ ਹਲਵਾਈ ਨੂੰ ਅੰਗੂਠੀ ਦਿੱਤੀ ਅਤੇ ਕਿਹਾ ਕਿ ਇਸ ਅੰਗੂਠੀ ਬਦਲੇ ਜਿੰਨੀ ਮਠਿਆਈ ਹੁੰਦੀ ਹੈ, ਉਹ ਤੋਲ ਕੇ ਇਸ ਦੁਸ਼ਾਲੇ ਵਿੱਚ ਪਾ ਦਿਓ। ਹਲਵਾਈ ਨੇ ਇੱਕ ਗਰੀਬ ਦੇ ਹੱਥ ਵਿੱਚ ਇੰਨੀ ਕੀਮਤੀ ਅੰਗੂਠੀ ਵੇਖੀ ਤਾਂ ਉਸਨੇ ਸੋਚਿਆ ਕਿ ਇਹ ਕਿਤੋਂ ਚੋਰੀ ਕਰਕੇ ਲਿਆਇਆ ਹੈ, ਹੋ ਸਕਦਾ ਹੈ ਮੈਂ ਵੀ ਕਿਤੇ ਚੋਰੀ ਦਾ ਮਾਲ ਲੈਣ ਦੇ ਚੱਕਰ ਵਿੱਚ ਰਾਜੇ ਕੋਲ ਫਸ ਨਾ ਜਾਵਾਂ। ਉਸਨੇ ਉੱਥੇ ਸਾਰੇ ਬਾਜ਼ਾਰ ਵਾਲੇ ਇਕੱਠੇ ਕੀਤੇ ਅਤੇ ਜਾ ਕੇ ਹਸਨ ਅਲੀ ਦੀ ਸ਼ਿਕਾਇਤ ਰਾਜੇ ਕੋਲ ਕਰ ਦਿੱਤੀ। ਰਾਜਾ ਕੋਤਵਾਲ ਅਤੇ ਸਿਪਾਹੀਆਂ ਨੂੰ ਲੈ ਕੇ ਬਾਜ਼ਾਰ ਵਿੱਚ ਆਇਆ। ਹਸਨ ਅਲੀ ਤੋਂ ਪੁੱਛ ਪੜਤਾਲ ਕੀਤੀ ਤਾਂ ਉਸਨੇ ਕਿਹਾ ਕਿ ਮੈਂ ਕੋਈ ਚੋਰੀ ਨਹੀਂ ਕੀਤੀ ਹੈ। ਬਾਗ ਵਿੱਚ ਕੋਈ ਬਹੁਤ ਵੱਡੇ ਰਾਜੇ ਮਹਾਰਾਜੇ ਆਏ ਹੋਏ ਹਨ। ਉਹਨਾਂ ਨੇ ਇਹ ਮੁੰਦਰੀ ਮੈਨੂੰ ਮਠਿਆਈ ਲਿਆਉਣ ਲਈ ਦਿੱਤੀ ਹੈ। ਰਾਜਾ ਸਾਰਿਆਂ ਨੂੰ ਨਾਲ ਲੈ ਕੇ ਉਸ ਬਾਗ ਵਿੱਚ ਗਿਆ। ਰਾਜੇ ਨੇ ਜਾ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਪੁੱਛਿਆ ਕਿ ਮਹਾਰਾਜ, ਤੁਸੀਂ ਕੌਣ ਹੋ ਅਤੇ ਇੱਥੇ ਕਿਉਂ ਆਏ ਹੋ? ਗੁਰੂ ਜੀ ਨੇ ਕਿਹਾ, ਮੈਂ ਗੁਰੂ ਤੇਗ ਬਹਾਦਰ ਹਾਂ ਤੇ ਇਸ ਗਰੀਬ ਦੇ ਮਨੋਕਾਮਨਾ ਪੂਰੀ ਕਰਨ ਲਈ ਇੱਥੇ ਆਇਆ ਹਾਂ। ਗੁਰੂ ਤੇਗ ਬਹਾਦਰ ਜੀ ਦਾ ਨਾਮ ਸੁਣ ਕੇ ਰਾਜਾ ਬਹੁਤ ਚੁਕੰਨਾ ਹੋ ਗਿਆ ਅਤੇ ਉਸਨੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਭਾਈ ਸਬਰ ਕਰ, ਅਸੀਂ ਇੱਥੇ ਗ੍ਰਿਫਤਾਰ ਹੋਣ ਵਾਸਤੇ ਹੀ ਆਏ ਹਾਂ, ਪਰ ਅਸੀਂ ਹਸਨ ਅਲੀ ਰਾਹੀਂ ਗ੍ਰਿਫਤਾਰ ਹੋਣਾ ਹੈ। ਪਹਿਲਾਂ ਇਸ ਨੂੰ 500 ਮੋਹਰਾਂ ਸੋਨੇ ਦੀਆਂ ਇਨਾਮ ਦਿਓ, ਫਿਰ ਸਾਨੂੰ ਗ੍ਰਿਫਤਾਰ ਕਰ ਲਿਓ। ਰਾਜੇ ਨੇ ਹਸਨ ਅਲੀ ਨੂੰ 500 ਸੋਨੇ ਦੀਆਂ ਮੋਹਰਾਂ ਦਿੱਤੀਆਂ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪ ਗ੍ਰਿਫਤਾਰੀ ਦੇ ਦਿੱਤੀ। ਇਸ ਤਰ੍ਹਾਂ ਗੁਰੂ ਜੀ ਨੇ ਹਸਨ ਅਲੀ ਦੀ ਮਨੋਕਾਮਨਾ ਪੂਰੀ ਕੀਤੀ। ਉੱਥੋਂ ਗੁਰੂ ਜੀ ਨੂੰ ਬਾਰਾਂਦਰੀ ਲੈ ਗਏ। ਆਗਰੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖ ਮਾਈ ਜੱਸੀ ਵੀ ਰਹਿੰਦੀ ਸੀ। ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਵੀ ਕਰ ਚੁੱਕੀ ਸੀ। ਉਸ ਸਮੇਂ ਮਾਈ ਜੱਸੀ ਦੀ ਉਮਰ 150 ਸਾਲ ਦੇ ਕਰੀਬ ਸੀ। ਉਹ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਵਾਸਤੇ ਆਈ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਈ। ਗੁਰੂ ਜੀ ਨੂੰ ਬਾਰਾਂਦਰੀ ਦੇ ਭੋਰੇ ਵਿੱਚ ਕੈਦ ਕਰਕੇ ਰਾਜੇ ਨੇ ਗੁਰੂ ਜੀ ਦੀ ਗ੍ਰਿਫਤਾਰੀ ਦੀ ਖਬਰ ਔਰੰਗਜ਼ੇਬ ਨੂੰ ਦਿੱਲੀ ਵਿੱਚ ਭੇਜ ਦਿੱਤੀ। ਗੁਰੂ ਜੀ 9 ਦਿਨ ਇਸ ਸਥਾਨ ਤੇ ਭੋਰੇ ਵਿੱਚ ਕੈਦ ਰਹੇ। ਇਹ ਬਾਰਾਂਦਰੀ ਅਜੇ ਤੱਕ ਸੁਰੱਖਿਅਤ ਹੈ ਅਤੇ ਸਭ ਸੰਗਤਾਂ ਇਸ ਬਾਰਾਂਦਰੀ ਦੇ ਦਰਸ਼ਨ ਕਰਕੇ ਗੁਰੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।